ਪੂਰਾ ਮੰਨੇ ਪਰ ਫੇਰ ਚਾਹੁੰਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਅੱਜ ਫਿਰ ਆਪਾਂ ਪਿੰਡ ਚੁੰਗ, ਜ਼ਿਲ੍ਹਾ ਅਮ੍ਰਿਤਸਰ ਪੈਂਦੀ, ਤਹਿਸੀਲ ਬਟਾਲਾ। ਮੈਂ ਤੇਰੇ ਬਿਲਕੁਲ ਨਜ਼ਦੀਕ ਹੈ ਜੀ ਤੇ ਬਾਈ ਸੁੱਖੇ ਨਾਲ ਕੋਲ ਆ ਚੁੱਕੇ ਆ। ਦੇਖੋ ਅੱਜ ਵੀ ਪੰਜ ਛੇ ਦੇ ਲਗਭਗ ਝੋਟੀਆਂ ਸੇਲ ਆ ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ, ਇਹਨੇ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਜੀ, ਵਧੀਆ ਭਾਈ।
ਪਰ ਇੱਕ ਗੱਲ ਹੈ ਕਿ ਬਾਈ ਜੀ ਝੋਟੀਆਂ ਲੈਣੇ ਤੁਸੀਂ ਇੱਧਰ ਦੇ, ਪਰ ਸਕਾਪ ਹੀ ਉੱਧਰ ਲਏ।
ਮੈਂ ਲੈ ਆਪਾਂ ਲੈਨੇ ਵੀਰ ਛਾਂਟ ਕੇ, ਲੈਣੀ ਛਾਂਟ ਕੇ, ਮਾੜੀ ਨਹੀਂ ਲੈਣੀ।
ਹਾਂਜੀ ਹਾਂਜੀ ਹਾਂ ਬਿਲਕੁਲ।
ਆਪਣੀ ਕੋਸ਼ਿਸ਼ ਤੇ ਚੰਗੀ ਦੀ ਆ, ਹੁਣ ਗਾੜੀ ਮਾੜੀ ਪੈ ਜੂ ਤੇ ਉਹਦਾ ਕਹਿ ਨਹੀਂ ਸਕਦੇ।
ਨਾ ਨਾ ਚਲੋ ਇਹ ਉੱਪਰ ਦਾ ਬਾਈ ਜੀ ਹੁਣ ਐਂਡ ਆ, ਇਹ ਲੋਕਲ ਲੈਣੇ ਸਾਰਾ।
ਆਪਣੀ ਤੇ ਕੋਸ਼ਿਸ਼ ਯਾਰੀ ਦੀ ਚੰਗੀ ਦੀ ਆ। ਬਾਕੀ ਲੋਕਲ ਲੋਕਲ ਤੁਹਾਨੂੰ ਪਤਾ ਆਪਾਂ ਨਹੀਂ ਕਿਤੇ ਜਾਂਦੇ, ਕਹਿਣ ਨੂੰ ਜੋ ਮਰਜ਼ੀ ਕਹਿ ਦਈਏ, ਆਪਾਂ ਲੋਕਲ ਲਈਆਂ ਝੋਟੀਆਂ।
ਨਹੀਂ ਨਹੀਂ ਬਾਈ ਜੀ ਝੋਟੀਆਂ ਬਹੁਤ ਸੋਹਣੀਆਂ।
ਆਵੇ ਹੁਣ ਭਾਜੀ ਪਹਿਲਾਂ ਝੋਟੀ ਆ ਕਿੱਡੀ ਆ, ਜਿੱਥੇ ਦੀ ਮਰਜ਼ੀ ਕਹਿ ਦਈਏ।
ਬਿਲਕੁਲ ਜੀ।
ਆਹ ਦੂਜਣ ਵਾ, ਗੱਬਣਾ ਗੱਬਣਾ ਇਹੋ ਸੂਈ ਆ ਝੋਟੀ।
ਗੱਬਣਾ ਹੀ ਹੈ ਬਾਈ ਜੀ? ਹਾਂਜੀ।
ਤੇ ਵੇਖੋ ਇਹਦੇ ਮਗਰ ਬੱਚਾ ਕੱਟੀ।
ਅੱਛਾ ਕੱਟੀ ਹੈ ਜੀ?
ਹਾਂ, ਕੱਟੀ ਬਹੁਤ ਸਾਂਭੀ ਬੰਦੇ
ਠੀਕ ਆ। ਵਾਹ ਨਹੀਂ ਸਾਮਾ ਕੱਟ ਕੇ ਨਾ ਜੈਡ ਬਲੈਕ ਹੈ ਕੱਟੀ।
ਪੂਰੀ, ਬੱਚਾ ਮੈਂ ਵੀ ਬੜੀ ਜ਼ਿਆਦਾ ਚੰਗੀ।
ਤੇ ਬਾਈ ਜੀ ਦੁੱਧ ਕਿੰਨਾ?
ਦੁੱਧ ਭਾਜੀ ਇਹਦੇ ਕੋਲ ਚੌਦਾਂ ਸਾਢੇ ਚੌਦਾਂ ਕਿਲੋ ਆ। ਉੱਥੋਂ ਅਸੀਂ ਪੰਦਰਾਂ ਚੋਂ ਆਇਆ, ਸਾਡੇ ਕੋਲ ਕਿਲੋ ਘਟਿਆ ਰਾਤ ਦਾ।
ਗਰਮੀ ਬਾਰੇ ਗਰਮੀ ਗਰਮੀ ਬਹੁਤ ਆ ਜੀ।
ਹਾਂ, ਬਾਕੀ ਦੁੱਧ ਆ ਤੇ ਮੈਂ ਬੜੀ ਜ਼ਿਆਦਾ ਚੰਗੀ।
ਤੇ ਖੋਲੀਏ ਫਿਰ ਐ ਚਵਾ ਚੂ ਬਿਲਕੁਲ ਵਧੀਆ।
ਚਲੋ ਹਾਂ, ਵਧੀਆ ਇੱਕ ਨੰਬਰ ਦਾ ਭਾਜੀ।
ਇੱਧਰ ਆਓ ਬਲੋ, ਇਹਨੂੰ ਫੜੋ।
ਹਾਂਜੀ,
ਆ ਵੇਖੋ ਜੀ, ਦੇਖੋ ਨਾੜਾ ਨੂੜਾ ਛੱਡੇ ਤੇ, ਪਰ ਮੈਂ ਬਹੁਤ ਕੁਆਲਿਟੀ ਪੂਰੀ ਵੱਡੀ ਝੋਟੀ ਨਾਲੇ ਵੇਖੋ ਲੋਕਲ ਮਾਲ ਆ, ਹੁਣ ਜਿੱਥੋਂ ਮਰਜ਼ੀ ਗਈ ਚਲੋ ਤੁਸੀਂ, ਪਰ ਹੈ ਹਾਂ।
ਅਸੀਂ ਕਹਿੰਦੇ ਨਹੀਂ ਭਾਜੀ, ਅਸੀਂ ਲੈਂਦੇ ਮਹੀਂ ਇੱਥੋਂ ਚੰਗੀ।
ਨਹੀਂ ਨਹੀਂ ਠੀਕ ਹੈ, ਬਿਲਕੁਲ ਬਿਲਕੁਲ ਜੀ। ਬਸ ਝੋਟੀ ਵੀ ਬਾਜੀ ਫਿਰ ਨਜ਼ਾਰੇਦਾਰ ਆ।
ਉੱਥੇ ਜੀ ਅਸੀਂ ਪੰਦਰਾਂ ਹੀ ਚੋਇਆ ਵਾ, ਪਰ ਸਾਡੇ ਕੋਲ ਘਟਿਆ ਵਾ।
ਹਾਂਜੀ
ਮੈਂ ਨਹੀਂ ਓਪਰਾ ਕੀਤਾ ਅੱਗੇ ਮੈਂ ਵੀ ਅੱਜ ਪਟਾ ਪਟਾ ਚੁੱਕਣ ਥੋੜਾ ਥੋੜਾ।
ਅੱਛਾ ਠੀਕ ਆ। ਨਹੀਂ ਬਹੁਤ ਜ਼ਬਰਦਸਤ ਝੋਟੀ ਹੈ ਜੀ। ਬਸ ਠੀਕ, ਅੱਗੇ ਅੱਗੇ ਮੋੜ ਲਓ ਉੱਥੋਂ ਸ਼ਾਮ ਨੂੰ। ਆ ਜਾਓ ਆ ਜਾਓ ਆ ਜਾਓ।
ਹਾਂ, ਬਾਕੀ ਤੋਰਾ ਦਾ ਢਾਈ ਤਿੰਨ ਕਿਲੋ ਜੀ ਇਹਦੀ ਕੱਚੀ ਦੀ ਗਾੜ ਵਾ ਹੁਣ ਅਜੇ ਵੀ ਤਿੰਨ ਕਿਲੋ ਦੇ ਏੜ ਗੇੜ ਪੰਜ।
ਆਉਣ ਦਿਓ। ਅੱਛਾ ਲੈ ਦੇਖੀ ਜਾਂਦਾ ਬਾਰੇ ਬਾਜੀ ਦੁੱਧ ਵਾਲੀ ਮੱਝ ਨਾ ਲੇਵੇ ਦੱਸੀ ਜਾਂਦਾ ਬਾਈ ਜੀ।
ਭਾਜੀ ਦੋ ਕਿਲੋ ਦਾ ਫਰਕ ਪਾਊਗੀ ਅਜੇ, ਕੋਈ ਮੈਲੇ ਤੇ ਨਹੀਂ ਲੱਗੀ, ਕੁਝ ਨਹੀਂ।
ਅੱਛਾ
ਬਾਕੀ ਬੱਚਾ ਵੇਖ ਲਓ ਜੇ ਬਿਲਕੁਲ ਤਾਜ਼ਾ।
ਬਾਕੀ ਪਿੱਛੇ ਬੱਚਾ ਬਹੁਤ ਸੋਹਣਾ, ਕੱਟੀ ਬਹੁਤ ਸੋਹਣੀ ਆ।
ਹਾਂ, ਜਿੰਨਾ ਕੋ ਆਪਾਂ ਲਈ ਆ ਨਾ ਦੁੱਧ ਦਾ ਬੱਚੇ ਨੂੰ ਪਿਲਾਉਂਦੇ ਸੀ ਖੁੱਲਾ, ਤੇ ਬਾਕੀ ਸੂਈ ਵੀ ਬਾਹਲੀ ਅਜੇ, ਕੋਈ ਪੰਦਰਾਂ ਦਿਨਾਂ ਦੀ ਨਹੀਂ ਨਾ ਸੋਲਾਂ ਦੀ ਆ, ਸਾਰੀ ਅੱਠਾਂ ਸੱਤਾਂ ਨੌਆਂ ਦਿਨਾਂ ਦੀ ਮੈਂ ਸੂਈ ਆ।
ਹਾਂਜੀ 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 ਹੂੰ ਹਾਂਜੀ।
ਮੁੱਲ ਭਾਜੀ ਜਿੰਨਾ ਮਰਜ਼ੀ ਕਰੀਏ, ਇੱਕ ਵੀਹ ਦੀ ਝੋਟੀ ਦੇ ਦਾਂਗੇ।
ਇੱਕ ਵੀਹ ਦੀ ਬਸ ਠੀਕ ਨਹੀਂ ਆ ਜਾਓ ਆ ਜਾਓ, ਬਸ ਠੀਕ ਹੈ ਚੱਲਣ।
ਮੰਗਣ ਨੂੰ ਜੋ ਮਰਜ਼ੀ ਭਾਵੇਂ ਵੱਧ ਮੰਗ ਲਈਏ, ਘੱਟ ਜ਼ਿਆਦੇ ਮੰਗਿਆ ਕਿਹੜੇ ਕਿਸੇ ਨੇ ਦੇ ਦੇਣੇ। ਤੇ ਇਹ ਦੂਜੇ ਸੂਏ ਝੋਟੀ ਜੀ ਭਾਜੀ।
ਤੇ ਆਹ ਹੈ ਬਾਈ ਜੀ ਦੂਜਾ ਸੂਆ
ਹਾਂਜੀ, ਪਹਿਲਣਾ ਚ ਵੀ ਚੱਲਦੀ ਆ ਬਸ।
ਗੱਬਣ ਹਨਾ ਜੀ, ਗੱਬਣ ਝੋਟੀ ਹੈ, ਦੂਜਾ ਸੂਆ।
ਹਾਂਜੀ,
ਤੇ ਵੇਖੋ ਝੋਟੀ ਇਹ ਵੀ ਪੂਰੀ
ਬਣੀ ਬੜੀ ਜੀ, ਅਜੇ ਵੀ ਲੈ ਜੂ ਹਲਕਾ।
ਠੀਕ ਆ।
ਨਹੀਂ ਠੀਕ ਹੈ ਬਾਈ ਜੀ, ਇਹ ਵੀ ਝੋਟੀ ਬਹੁਤ ਸੋਹਣੀ ਆ।
ਬੜੀ ਬਣੀ ਥੱਲੇ ਜੀ ਥਣ, ਬਾਕੀ ਮੂੰਹ ਦੀ ਬੜੀ ਕੱਚੀ, ਭਾਵੇਂ ਇਦਾਂ ਫੜ ਲਓ, ਕੁਝ ਨਹੀਂ ਕਹਿੰਦੀ, ਨਹੀਂ ਫੜਾਉਂਦੀਆਂ ਨਹੀਂ।
ਹਜੇ ਮੈਨੇ ਪੂਰਾ ਬਣਨਾ ਪੁੱਛ। ਹਾਂ ਹਾਂ ਠੀਕ ਆ, ਆ ਜਾਓ। ਇੱਕ ਮਿੰਟ ਖੜਾਏ ਮਾੜਾ ਜਿਹਾ। ਚਲੋ ਜੀ, ਚਲੋ ਤੋਰੋ। ਵੇਖੋ ਇਹ ਵੀ ਜੈਡ ਬਲੈਕ ਝੋਟੀ ਨਾਲੇ ਦੂਜਾ ਸੂਆ।
ਮਨਾ
ਬਸ ਠੀਕ ਹੈ। ਤੇ ਬਾਈ ਜੀ ਫਿਰ ਇਹਦੀ ਕੀ ਮੈਂ
ਕੀਮਤ ਭਾਜੀ ਕਰ ਲਈਏ ਸਵਾ ਕੁ ਲੱਖ, ਲੱਖ ਛਿਆਸੀ ਹਜ਼ਾਰ ਦੀ ਭਾਈ ਝੋਟੀ ਦੇ ਦਾਂਗੇ ਬਸ, ਛਿਆਸੀ ਦੀ।
ਜਾਣ ਦੋ ਫਿਰ ਵੀ ਬਿਲਕੁਲ ਠੀਕ ਹੀ ਆ, ਚੱਲਣ ਦੋ।
ਵੇਖੋ ਹੂੰ ਛਿਆਸੀ ਹਜ਼ਾਰ ਦੀ ਭਾਈ ਝੋਟੀ ਮਿਲਣੀ ਨਹੀਂ ਭਾਜੀ ਕਿਤੋਂ।
ਲਓ ਜੀ, ਛਿਆਸੀ ਹਜ਼ਾਰ ਦੀ ਪੰਜ ਸੌ ਛੋੜ ਹੀ ਹੋਣੀ ਬਸ। ਹਾਂਜੀ,
ਛਿਆਸੀ ਦੀ ਇਹ, ਪਝੱਤਰ ਦੀ ਇਹ, ਜੋੜਾ ਕੋਈ ਲੈ ਜੇ। ਵੇਖੋ ਕਿੱਦਾਂ ਦੀ ਆ
ਵਾਹ ਜੀ ਵਾਹ। ਨਹੀਂ ਬਾਈ ਜੀ, ਫਿਰ ਨਜ਼ਾਰਾ ਹੀ ਆ।
ਉੜਦੀਆਂ ਵਾਲੇ।
ਇਹ ਉੱਡਣ ਕੀ ਹੈ ਜੀ।
ਹੂੰ
ਇਹ ਰੇਟ ਫਿਰ ਦੱਸੋ ਹੁਣ ਇਹ ਕਿੱਥੋਂ ਮਿਲਣਾ ਜੀ? ਇਹ ਇਹ ਰੇਟ ਨਹੀਂ ਮਿਲਣਾ।
ਮੇਰਾ ਭਾਜੀ ਇਦਾਂ ਰੱਬ ਸਾਨੂੰ ਅਗਲੇ ਰੱਬ ਸਾਨੂੰ ਦੇਈ ਜਾਂਦਾ ਹਰ ਵੀਡੀਓ 'ਚ ਆਪਾਂ ਪੰਜ ਛੇ ਪਾਉਣੇ ਪਾਈ ਦੀਆਂ ਚੰਗੀਆਂ ਆ।
ਹਾਂਜੀ, ਨਾ ਨਾ, ਬਿਲਕੁਲ ਬਿਲਕੁਲ ਬਿਲਕੁਲ, ਪਰ ਜਿਹੜਾ ਤੁਹਾਡਾ ਭਾਅ ਬਹੁਤ ਸੋਹਣਾ ਭਾਅ।
ਪਝੱਤਰ ਦੀ ਕੱਟੀ ਭਾਜੀ, ਜਿੰਨੇ ਦੀ ਮਰਜ਼ੀ ਕੋਈ ਵੇਚ ਲੇ।
ਨਾ ਨਾ, ਵੇਖ ਲਓ ਪਝੱਤਰ ਹਜ਼ਾਰ ਕੀ ਆਂਦਾ ਸੋ ਪਹਿਲਾ ਸੂਆ, ਚਲੋ ਕਢਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ, ਦੇਖੋ ਕਿੰਨੀ ਇਹਦੇ ਸਾਂਭ ਦਾ ਹੀ ਮੁੱਲ ਨਹੀਂ।
ਨਹੀਂ ਨਹੀਂ ਹੈ ਕਿ ਭਾਜੀ ਹੈ। ਹਾਂ, ਤੇ ਵੱਡੀ ਝੋਟੀ ਹੈ ਪਝੱਤਰ ਹਜ਼ਾਰ ਜੀ, ਮਾਨਤਾਨ ਕਰ ਦੇਣਾ ਬਾਈ ਹੋਣਾ ਨੇ।
ਨਹੀਂ ਮਾਨਤਾ ਨਹੀਂ ਹੋਣਾ ਜੀ, ਕਰ ਦਾਂਗੇ ਪੰਜ ਸੌ।
ਪੰਜ ਪੰਜ ਸੌ ਕਰ ਦਿਆ ਜੀ, ਬਾਹਲਾ ਨਹੀਂ ਕਹਿੰਦੇ, ਪੰਜ ਪੰਜ ਸੌ ਕਰ ਦਾਂਗੇ ਜੀ।
ਬਾਕੀ ਵੇਖੋ ਭਾਜੀ ਕੱਦ, ਇਹ ਜਿੱਥੇ ਦੀ ਮਰਜ਼ੀ ਸਵਾ ਕੇ ਬੱਚਾ ਕੱਢ ਕੇ ਭਾਵੇਂ ਵਪਾਰੀ ਜਿੰਨੇ ਦੀ ਮਰਜ਼ੀ ਵੇਚ ਲੇ ਦੀ।
ਆ ਜਾਓ, ਆ ਜਾਓ, ਆ ਜਾਓ। ਹੂੰ ਵਾਹ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਥਣ ਥੁਣ ਵਿਰਲ ਬੜੇ ਥਣਾਂ ਦੇ।
ਹੂੰ, ਬਹੁਤ ਸੋਹਣੀ ਝੋਟੀ ਹੈ ਜੀ। ਧਿਆਨ ਨਾਲ, ਡਰਦੀ ਥੋੜਾ ਜਿਹਾ।
ਇਹ ਜੀ ਬੜੀ ਸਾਂਭੀ ਇੱਥੋਂ ਆਪਾਂ ਲੈ ਤੋਂ ਹਾਂਜੀ ਬੜੀ ਸਾਂਭੀ ਇੱਥੋਂ ਲਈ ਆਪਾਂ, ਸਾਡੇ ਇੱਥੇ ਨੇੜ ਦਾ ਹੀ ਪਿੰਡ ਵਾ, ਉਹਨਾਂ ਕੋਲ ਲਈ ਆ।
ਸੰਭਾਲ ਕੀਤੀ ਪੂਰੀ ਭਾਜੀ, ਸੰਭਾਲ। ਹਾਂਜੀ ਹਾਂਜੀ। ਅੱਛਾ
ਬੇਸ਼ੱਕ ਉਹਨਾਂ ਨਾਲ ਕੋਈ ਜ਼ਿਆਦਾ ਆਪਾਂ ਪ੍ਰਾਣ ਵੀ ਕਿਤੇ, ਮੈਂ ਕਿਹਾ ਭਾਜੀ ਆਪਾਂ ਜ਼ਿਆਦਾ ਨਫਾ ਨਹੀਂ ਲੈਣਾ, ਬਹੱਤਰ ਹਜ਼ਾਰ ਨੂੰ ਆਪਣੀ ਲਈ ਹੋਈ, ਮੈਂ ਤੁਹਾਨੂੰ ਦੱਸ ਵੀ ਦੇਵਾਂਗੇ, ਮੈਂ ਤੁਸੀਂ ਵੀਡੀਓ ਤੇ ਵੇਖਣੀ ਆ।
ਅੱਛਾ, ਨਹੀਂ ਨਹੀਂ, ਠੀਕ ਠੀਕ ਆ, ਬਿਲਕੁਲ।
ਤੇ ਉਦਾਂ ਉਹਨਾਂ ਨੂੰ ਭਾਜੀ ਕਿਸੇ ਨੇ ਸਤੱਤਰ ਅਠੱਤਰ ਅੱਸੀ ਵੀ ਲਾਇਆ ਆਪਾਂ, ਚਲੋ ਕਰ ਦਾਂਗੇ ਜੀ ਛਿਆਸੀ ਉਹ ਪੰਜ ਸੌ।
ਚਲੋ ਪਝੱਤਰ ਹਜ਼ਾਰ ਚ ਪੰਜ ਸੌ ਛੋਟ ਕਰਤਾ ਜੀ। ਆ ਜਾਓ ਫਿਰ।
ਇਹ ਇਹ ਵੀ ਗੱਬਣ ਮੈਂ ਭਾਜੀ ਵੇਖੋ, ਮੈਂ ਦਾ ਪੁੱਤ,
ਇਹ ਵੀ ਗੱਭਣਗੇ ਜੀ। ਲਓ ਵੇਖੋ, ਮੈਂ ਵੇਖੋ ਕਿੱਡੀ ਲੰਮੀ ਹੈ ਇਹ, ਤੇ ਪਿੱਠ ਵੇਖੋ ਦੀ, ਤੇ ਹਜੇ ਟਾਈਮ ਲੈਣਾ ਮੈਂ ਨੇ ਇਹ ਵੀ।
ਮਹੀਂ ਦਾ ਪੁੱਤ ਖਲੋਤਾ ਵਾ ਕੇ।
ਬਿਲਕੁਲ, ਬਾਕੀ ਪੋਤੇ ਬਾਜੀ ਬਹੁਤ ਆ ਲਿਆ। ਵੇਖੋ ਮੈਂ ਹੁਣ ਦੁੱਧ ਵਾਲੀਆਂ ਮਈਆਂ ਇਹ, ਇਹ ਪਾਲਣੀਆਂ ਬਾਈ ਔਖੀਆਂ ਬਹੁਤ, ਤੇ ਗਾਂਹ ਵੀ ਚਲੋ ਮਜਬੂਰੀਆਂ ਬਣ ਜਾਂਦੀਆਂ, ਕਈਆਂ ਨੇ ਵੇਚਣੀਆਂ ਪੈ ਜਾਂਦੀਆਂ, ਪਰ ਕਿੰਨੀ ਸੰਭਾਲ
ਇਹ ਸਭ ਮਾਲ ਜੀ ਉਧਰੋਂ ਹੀ ਆਇਆ ਵਾ, ਸਿਰਫ ਹੁਣ ਆਪਣੇ ਗਾੜੀ ਦਾ ਦੂ ਆ ਜਾਂਦਾ ਇੱਥੇ।
ਆ ਬਾਜੀ। ਫਿਰ ਕੀ ਕਰੇ ਹੁਣ, ਬਸ ਬਿਲਕੁਲ ਉਧਰ ਦੀਆਂ ਹੀ ਆਈਆਂ ਜੀ।
ਇਹ ਸਭ ਮਈਆਂ ਉਧਰ ਦੀਆਂ ਹੀ ਆ, ਇੱਧਰ ਦੀ ਕੋਈ ਨਹੀਂ, ਇੱਧਰ ਹੀ ਸਾਰੀ ਇਲਾਕੇ ਉਧਰ ਉਧਰੋਂ ਸਭ ਲੋਕਾਂ ਹੀ ਮਕਾਤੀਆਂ ਮੇਰੇ ਨਾਲ ਜਿੰਨੀ ਮੈਂ।
ਤੇ ਬਾਜੀ ਬੜੀ ਮੈਚ ਆਈ ਆ। ਆ ਆ ਜਾਓ। ਅਕਸਰ ਕੱਟੀਆਂ ਕੁੱਟੀਆਂ ਤਿਆਰ ਅਕਸਰ ਹੋਣੀਆਂ ਹੀ ਜੀ ਇਹਨਾਂ ਦੀਆਂ।
ਹਾਂ
ਆ ਵੇਖੋ, ਪੂਰੀ ਭਾਰੀ ਮੈਂ ਆ ਕੇ।
ਪੂਰਾ ਵਜਨ ਜੀ ਇਤੋਂ ਗਾਂਹ।
ਹੂੰ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦੀ ਭਾਜੀ ਕੀਮਤ ਇੱਕ ਲੱਖ ਤੇ ਦੋ ਹਜ਼ਾਰ ਦੀ ਦੇਣੀ ਆ ਮੰਗਣ ਨੂੰ।
ਇੱਕ ਲੱਖ ਦੋ ਹਜ਼ਾਰ।
ਆ ਉਦਾਂ ਇਹ ਵੀ ਭਾਵੇਂ ਵੇਚਣਾ ਜਿਹੜਾ ਮਰਜ਼ੀ ਕੋਈ ਲੈ ਜਾਵੇ।
ਚਲੋ ਇਹ ਵੀ ਜਾਣ ਦਿਓ। ਲਓ ਜੀ ਇੱਕ ਲੱਖ।
ਉਹਦਾ ਮਹੀਂ ਵੇਖ ਲਓ ਜ਼ਿਆਦਾ ਰੁਪਈਆਂ ਦੀ ਆ, ਮਹੀਂ ਜ਼ਿਆਦਾ ਰੁਪਈਆਂ ਦੀਆਂ ਜੇ।
ਹਾਂਜੀ, ਬਾਕੀ ਨਹੀਂ ਸਹੀ ਹੈ, ਬਾਕੀ ਸਹੀ ਗੱਲ ਆ।
ਹੂੰ ਦੁੱਧ ਵੀ ਮਹੀਂ ਚਲੋ ਕਿਸੇ ਦੇ ਪੱਲੇ ਘੁੱਟ ਚਵਾ ਜੂਗੀ, ਪਾਊਗੀ ਕੋ ਇੱਕ ਦੋ ਦੀ ਝੋਟੀ ਦੇ ਦਾਂਗੇ।
ਚਲੋ ਕੋਈ ਨਹੀਂ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਚਲੋ ਠੀਕ ਆ। ਤੇ ਆਹ ਬਾਈ ਜੀ,
ਅਸੀਂ ਮੁੱਲ ਤਾਂ ਹਿਸਾਬ ਨਾਲ ਪਾਉਂਦੇ ਭਾਜੀ, ਮੁੜ ਕੇ ਸਾਨੂੰ ਦਿੰਦੇ ਨਹੀਂ, ਉਹ ਆ ਦਿੰਦੇ ਲੋਕ ਵੀ ਤੁਸੀਂ ਤੇ ਮੁੱਲ ਇੰਨਾ ਮੰਗਦੇ ਜੇ ਫੜ ਕੇ।
ਹਾਂ
ਤੂੰ ਮੈਂ ਕਿਹਾ ਅਸੀਂ ਤੇ ਨਹੀਂ ਮੰਗਦੇ, ਜਿਹੜਾ ਮੰਗਦਾ ਭਰਾਵਾ ਉਹ ਅਸੀਂ ਲੈ ਲੂ ਲੈਂਦੇ।
ਇਹ ਇਹ ਵੀ ਗੱਬਣੀ ਹੈ ਜੀ।
ਇਹ ਵੀ ਗੱਭਣ ਝੋਟੀ ਭਾਜੀ,
ਲਓ ਵੇਖੋ ਜੀ ਗੱਬਣ ਝੋਟੀ ਦੇ ਕੱਦ ਵੇਖੋ ਕਿੱਡਾ ਝੋਟੀ ਦਾ। ਇਹ ਵੀ ਤੋਰੋ ਜੀ, ਵੇਖੋ ਇਹ ਜ਼ਬਰਦਸਤ ਝੋਟੀਆਂ ਪੂਰੀਆਂ
ਇਹ ਇਹਦੇ ਪੂਰੀ ਸੁਪਰ ਕੁੜੀ ਆ ਇਹ।
ਗਈਆਂ ਬਾਈ ਜੀ। ਇਹ ਵੀ ਦੇਖੋ ਬਾਈ ਉਹਨੇ ਅੱਜ ਹੀ ਵੀਡੀਓ ਆਏ ਨੇ ਜੀ, ਅੱਜ ਤਰੀਕ ਹੈਗੀ ਤੇਰਾਂ ਬਸ। ਤੇ ਲੈ ਜਾ ਟਾਈਮ ਸੰਭਾਲ ਲੈ ਜਾਣਾ ਜਦੋਂ ਚੱਕ ਲੈ ਟਾਈਮ ਸੀ ਫੱਟੇ।
ਇਹਨੇ ਭਾਜੀ ਸੋਲਾਂ ਕਿਲੋ ਨਾ ਪਲੂਣ ਨੇ ਦੁੱਧ ਚੋਇਆ, ਸੋਲਾਂ ਲੀਟਰ ਪਲੂਣ ਕਹਿੰਦਾ ਦੁੱਧ ਚੋਇਆ ਉਹਨਾਂ।
ਹਾਂਜੀ, ਅੱਛਾ ਸੋਲਾਂ ਸੋਲਾਂ ਕਿਲੋ ਪਲੂ ਨੇ ਕੱਢਿਆ।
ਹਾਂਜੀ,
ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ।
ਬਾਕੀ ਆ ਇਹ ਰਸਿਆ ਹੋਇਆ ਜਿੱਦਾਂ ਆਈ ਉਦਾਂ ਹੀ,
ਇਹ ਰਸ ਰਸਮ ਨੂੰ ਬਦਲਿਆ।
ਉਦਾਂ ਹੀ ਆ ਭਾਜੀ, ਇਦਾਂ ਆਈ ਆ ਸੰਗਲ ਹੀ ਇਹਨੂੰ।
ਹਾਂ
ਤੇ ਬਾਕੀ ਵੇਲੋ ਕੱਦ ਮੈਂ ਇਹਦਾ ਕਹਿ ਦਿੰਦੇ ਆ ਇਹਦੇ।
ਨਹੀਂ ਨਹੀਂ, ਬਹੁਤ ਵੱਡੀ ਮੈਂ ਭਾਜੀ, ਕਹਿ ਨੂੰ ਕਹਿ ਦਿੰਦੇ ਅਗਲੇ। ਹੁਣ ਭਾਅ ਵੇਲੇ ਤੁਹਾਡੇ ਕਿੰਨੇ? ਠੀਕ ਆ। ਲਾਸਟ ਪੀਸ ਹੀ ਹੈ ਜੀ ਕਿ ਕੱਟੀ ਪਈ ਹਜੇ?
ਹਾਂਜੀ, ਕੱਟੀ ਦੇ
ਇਹ ਕੱਟੀ ਆ। ਤੇ ਬਾਈ ਜੀ ਫਿਰ ਕੀਮਤ ਇਹਦੀ?
ਕੀਮਤ ਭਾਜੀ ਇੱਕ ਪੈਂਤੀ ਦੀ ਝੋਟੀ ਦੇਣੀ ਆ।
ਇੱਕ ਪੈਂਤੀ ਦੀ।
ਹਾਂ ਹਾਂ ਨਾ ਵੇਖ ਲਓ, ਇਹ ਤੋਂ ਵੱਧ ਨਹੀਂ ਕੋਈ।
ਹਾਂ ਨਹੀਂ ਨਹੀਂ, ਠੀਕ ਠੀਕ ਆ, ਆਹ ਦੇਖੋ ਬਸ ਠੀਕ ਆ।
ਹਾਂਜੀ,
ਚਲੋ ਕੱਟੀ ਕਿੰਨੇ ਦੀ ਹੋ ਗਈ ਜੀ?
ਕੱਟੀ ਜੀ ਕੋ ਰੱਖਣ ਵਾਲਾ ਬੰਦਾ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ।
ਇਹ ਆਪਣੇ ਘਰ ਦੀ ਮਹੀਂ ਦੀ ਹੋਵੇ, ਮਹੀਂ ਹਵੇਲੀ ਆ, ਬੂਰੀ ਆ ਝੋਟੀ, ਉਹਦੀ ਕੱਟੀ ਸੀ ਇਹ, ਉਹ ਬੂਰੀ ਸੀ, ਮੈਂ ਉਹਨੇ ਕੱਟੀ ਦਿੱਤੀ।
ਮੜਾ ਵਿਖਾ ਦਈਏ ਮਾੜਾ ਜਿਹਾ ਖੋਲ ਕੇ। ਅੱਜ ਪੂਰੀ ਕੱਟੀ ਹੈ। ਠੀਕ ਆ,
ਇਹ ਹੋ ਗਈ ਆ ਸਾਢੇ ਕੁ ਅੱਠਾਂ ਮਹੀਨਿਆਂ ਦੇ ਗੇੜ।
ਬਸ ਠੀਕ ਆ।
ਸਾਡੇ ਕੋਲ ਸੇਵਾ ਸੁਵਾ ਨਹੀਂ ਹੁੰਦੀ, ਮਹੀਆਂ ਚ ਰੁਲ ਜਾਂਦੀ ਆ।
ਹਾਂ ਹਾਂ ਬਸ ਆ ਜਾਓ।
ਉਹ ਰੱਖਣ ਵਾਲਾ ਬੰਦਾ ਦਸ ਦੀ ਆਪਾਂ ਭਾਜੀ, ਉਹ ਰੱਖਣ ਵਾਲਾ ਹੋਵੇ ਮੇਰਾ ਵੀਰ।
ਚਲੋ ਦਸ ਹਜ਼ਾਰ ਦੇ।
ਹਾਂ,
ਚਲੋ ਠੀਕ, ਨਹੀਂ ਰੱਖਣਾ ਲੈ ਕੇ ਜਾਓਗੇ ਬਾਈ। ਚਲੋ ਦੇਖੋ ਜੀ ਰੇਟ ਵੇਖੋ ਬਾਈ ਦਾ, ਵੇਖੋ ਉਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਹੈ ਜੀ ਬਸ। ਤੇ ਮੇਰੇ ਫਿਰ ਟਾਈਮ ਸਿਰ ਹੀ ਚੱਕ ਲਓ ਫੱਟੇ ਕਰੇ ਲਿਆ ਕੇ, ਹਨਾ ਬਾਈ ਜੀ?
ਮੁਫਤ ਭਾੜੇ। ਹਾਂ ਚਲੋ ਅਗਲੇ ਨੇ ਆਪਣੀ ਮਰਜ਼ੀ ਕਰਨੀ ਆਪਣੀ ਤੇ ਚਲੋ ਚੰਗੀ ਦਾ ਹੀ ਆਹੀ ਲਫ਼ਜ਼ੀ ਦਾ।
ਆਹ ਬਾਕੀ ਇੱਥੇ ਚੈੱਕ ਕਰਕੇ ਲੈ ਕੇ ਜਾਓ ਬਸ। ਬਿਲਕੁਲ ਬਿਲਕੁਲ। ਹਾਂ ਬਾਕੀ ਭਾਈ ਇੱਥੇ ਆਓ ਵਾਲਾ ਚੈੱਕ ਕਰਕੇ ਲੈ ਕੇ ਜਾਓ, ਕਹਿੰਦੇ ਜੀ।
ਹਾਂਜੀ, ਬਾਕੀ ਭਾਜੀ ਆਪਾਂ ਨੂੰ ਟਾਂਡਾ ਇਥੋਂ ਵੀਹ ਕਿਲੋਮੀਟਰ ਪੈਂਦਾ ਵਾ, ਵੀਹ ਤੇ ਮਹਿਤਾ ਚੌਂਕ ਨੇੜੇ, ਜ਼ਿਲ੍ਹਾ ਆਪਣਾ ਅਮ੍ਰਿਤਸਰ ਵਾ, ਪਿੰਡ ਆਪਣਾ ਚੋਂਗ ਸੁੱਖਾ ਮੇਰਾ ਨਾਮ।
ਹਾਂਜੀ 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 ਠੀਕ ਆ,
ਹਾਂਜੀ, ਤੇ ਫੋਨ ਨੰਬਰ ਆ ਅਠਾਸੀ ਸੱਤ ਅਠਾਈ ਅਠਤਾਲੀ ਇੱਕ ਛਿਆਹਠ।
ਠੀਕ ਹੈ ਜੀ।
ਕੋਈ ਵੀਰ ਇੱਥੇ ਆਵੇ ਚੈੱਕ ਕਰਕੇ ਆਪਣੇ ਥਣ ਪਾਸ ਕਰਕੇ, ਕੋਈ ਵੀ ਮਹੀਂ ਭਾਰ ਪਾਉਂਦੀ ਹੋਵੇ ਉਹਦੇ ਘਰ ਜਾ ਕੇ ਵੀ ਤਿੰਨ ਚਾਰ ਦਿਨ ਪਾ ਦੇ, ਆਪਾਂ ਉਹਦੀ ਵੀ ਜ਼ਿੰਮੇਵਾਰੀ ਚੁੱਕਾਂਗੇ।
ਚਲੋ ਠੀਕ ਹੈ।
ਸਤਿ ਸ਼੍ਰੀ ਅਕਾਲ।